ਡਿਸਟ੍ਰਿਕਟਸ ਦੇ ਅੰਦਰ ਪਬਲਿਕ ਮੀਟਿੰਗਸ ਕੀਤੀ ਗਈ ਤੇ ਖੰਨਾ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ। ਤੇ ਖੰਨਾ ਪੁਲਿਸ ਨੇ ਅ, ਪੰਤਾਲੀ ਅਲੱਗ-ਅਲੱਗ ਥਾਵਾਂ ਅ, ਦੇ ਅੰਡਰ ਅ, ਦੇ ਅ, ਅ, ਥਾਵਾਂ ਅ, ਮੇ ਟੋਟਲ ਢਾਈ ਤੋਂ ਤਿੰਨ ਹਜ਼ਾਰ ਲੋਕਾਂ ਦੇ ਨਾਲ ਅੱਜ ਮੀਟਿੰਗਸ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ ਸੱਠ ਦੇ ਅਰਾਊਂਡ ਅਸੀਂ ਅ, ਪਿੰਡ ਕਵਰ ਕੀਤੇ ਹੈ। ਅ, ਸਾਡੇ ਵਰਦੀ ਡੀਜੀਪੀ ਸਾਹਿਬ ਵੱਲੋਂ ਇੰਨੇ, ਅ, ਦਿਸ਼ਾ ਨਿਰਦੇਸ਼ ਮਿਲੇ ਸੀਗੇ ਸਾਨੂੰ ਕਿ ਲੋਕਾਂ ਦੇ ਨਾਲ ਵਨ ਟੂ ਵਨ ਗੱਲ ਕਰਨੀ ਹੈਗੀ, ਲੋਕਾਂ ਦੇ ਨਾਲ ਟਾਈ ਅਪ ਰੱਖਣਾ ਹੈਗਾ। ਲੋਕੀ ਹੀ ਸਾਨੂੰ ਅ, ਦੱਸਣਗੇ ਕਿੱਥੇ ਡਰੱਗ ਵਿਕਦਾ ਹੈਗਾ ਤੇ ਕਿਵੇਂ ਉਹਦੀ ਰੋਕਥਾਮ ਕੀਤੀ ਜਾ ਸਕਦੀ ਹੈ। ਤੇ ਅੱਜ ਦੀ ਮੁਹਿੰਮ ਉਹੀ ਚੀਜ਼ ਨੂੰ ਫੋਲੋ ਕਰਦੇ ਹੋਏ ਸੀਗੀ। ਤੇ ਅ, ਜਦੋਂ ਅੱਜ ਮੈਂ ਵੀ ਆਪ ਪਿੰਡਾਂ ਦਾ ਦੌਰਾ ਕੀਤਾ ਹੈਗਾ ਤੇ ਉੱਥੇ ਮੈਂ ਲੋਕਾਂ ਨੂੰ ਮਿਲ ਕੇ ਆਈ ਹੂੰ ਤੇ ਮੇਰੇ ਅ, ਅ, ਸਾਰੇ ਕੇ ਸਾਰੇ ਡੀਐਸਪੀਸ ਤੇ ਮੇਰੇ ਸਾਰੇ ਐਸਐਚਓ ਐਸਐਚਓਸ ਬਾਹਰ ਸੀਗੇ। ਅਸੀਂ ਸਾਰੇ ਅੱਜ ਪਬਲਿਕ ਦੇ ਨਾਲ ਮੀਟਿੰਗ ਕਰ ਰਹੇ ਸੀਗੇ ਤੇ ਕੁਝ ਜੋ ਇੰਪੋਰਟੈਂਟ ਪੁਆਇੰਟਸ ਅੱਜ ਦੀ ਮੀਟਿੰਗ ਤੋਂ ਨਿਕਲ ਕੇ ਮੀਟਿੰਗਸ ਤੋਂ ਨਿਕਲ ਕੇ ਆਏ ਹੈ, ਉਹ ਆਹੀ ਹੈ ਕਿ ਇੱਕ ਤਾਂ ਜੋ ਪੰਜਾਬ ਪੁਲਿਸ ਨੇ ਇੱਕ ਅ, ਯੁੱਧ ਨਸ਼ੇ ਵਿਰੁੱਧ ਜੋ ਛੇੜਾ ਹੈ ਔਰ ਉਹ- ਉਹਦੇ ਅੰਡਰ ਜੋ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਕੀਤੇ ਹੈ ਪਿਛਲੇ ਬੀਤੇ ਕੁਝ ਦਿਨਾਂ ਦੇ ਵਿੱਚ, ਅ, ਲੋਕਾਂ ਦੇ ਅ, ਅੰਦਰ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਪ ਹੈ। ਲੋਕੀ ਬਹੁਤ ਜ਼ਿਆਦਾ ਅ, ਸੰਤੁਸ਼ਟ ਵੀ ਹੈ ਤੇ ਕਹੀਂ ਨਾ ਕਹੀਂ ਹੋਪਫੁਲ ਵੀ ਹੈ ਕਿ ਹੁਣ ਅ, ਪੰਜਾਬ ਪੁਲਿਸ ਨੇ ਅ, ਦਸ਼- ਨਸ਼ੇ ਨੂੰ ਖਤਮ ਕਰਕੇ ਹੀ ਅ, ਅ, ਮੰਨਣਾ ਹੈਗਾ। ਤੇ ਹੁਣ ਪ- ਪੁਲੀ ਅ, ਪੰ- ਅ, ਜੋ ਲੋਕੀ ਹੈ, ਉਹ ਵੀ ਵੱਧ ਚੜ੍ਹ ਕੇ ਸਾਡੇ ਸਪੋਰਟ ਦੇ ਲਈ ਅੱਗੇ ਆ ਰਹੇ ਹੈ। ਮੈਨੂੰ ਰੋਜ਼ ਦਿਨ ਮੇ ਕਈ ਕਈ ਲੋਕੀ ਮੈਸੇਜੇਸ ਕਰ ਰਹੇ ਕਿ ਮੈਡਮ, ਤੁਸੀਂ ਸਾਡਾ ਆਹ ਵਾਲਾ ਏਰੀਆ ਵੀ ਦੇਖੋ, ਇੱਥੇ ਆਹ ਬੰਦਾ ਕਰਦਾ ਹੈਗਾ। ਅਸੀਂ ਸਾਰੇ ਕੇ ਸਾਰੇ ਡਰੱਗ ਪੈਡਲਰਸ ਦੀ ਲਿਸਟ ਬਣਾ ਲਈ ਹੈਗੀ ਅ, ਤੇ ਹੁਣ ਅਸੀਂ ਰੋਜ਼ ਕਾ ਰੋਜ਼ ਕੰਟੀਨਿਊਡ ਸਾਡਾ ਮਤਲਬ ਇਹ ਐਫਰਟ ਰਹੇਗਾ। ਆ ਜਿਹੜੀ ਅਸੀਂ ਮੁਹਿੰਮ ਛੇੜੀ ਹੈ, ਇਹ ਅਸੀਂ ਇਹ, ਅ, ਜਿਸ ਮੋਮੈਂਟਮ ਦੇ ਨਾਲ ਅਸੀਂ ਸ਼ੁਰੂ ਕੀਤੀ, ਉਹ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ। ਤੇ ਉਹਦੇ ਨਾਲ ਨਾਲ ਜਿਹੜੇ ਕਿ ਲੋਕਾਂ ਨੇ ਸਾਨੂੰ ਸੁਜੈਸ਼ਨ ਦਿੱਤੇ ਹੈ ਡੀ ਐਡਿਕਸ਼ਨ ਬਾਰੇ, ਉਹ ਵੀ ਅਸੀਂ ਨੋਟ ਡਾਊਨ ਕੀਤੇ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਅ, ਸਾਡੇ ਇੱਥੇ ਸਪੋਰਟਸ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਨੂੰ ਸਪੋਰਟਸ ਦੇ ਕੋਚਿਸ ਦੀ ਲੋੜ ਹੈਗੀ। ਕੁਝ ਨੇ ਦੱਸਿਆ ਕਿ ਸਾਡੇ ਇੱਥੇ ਕੁਝ ਅਸੀਂ ਸਕਿਲਿੰਗ ਦੀ ਲੋੜ ਹੈਗੀ, ਕੁਝ ਕਾਰੋਬਾਰ ਅਗਰ ਕੁਝ ਸ਼ੁਰੂ ਕਰਨਾ ਚਾਹਦਾ ਹੈ ਚਾਹੁੰਦਾ ਹੈ ਕੋਈ ਪਰਸਨ, ਕੋਈ ਗ੍ਰਹਿ ਉਦਯੋਗ ਲਾਣਾ ਚਾਹੁੰਦਾ, ਤਾਂ ਉੱਥੇ ਪੰਜ- ਅ, ਅ, ਸਰਕਾਰ ਕਿਵੇਂ ਸਾਡੀ ਮਦਦ ਕਰ ਸਕਦੀ ਹੈ। ਤਾਂ ਅਸੀਂ ਸਾਰੇ ਕੇ ਸਾਰੇ ਸੁਜੈਸ਼ਨ ਨੂੰ ਨੋਟ ਕੀਤਾ ਹੈਗਾ। ਅਸੀਂ ਪ੍ਰੋਪਰ ਚੈਨਲਸ ਕੇ ਥਰੂ ਸਰਕਾਰ ਤੱਕ ਉਹ ਪਹੁੰਚਾਏਂਗੇ। ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਤੇ ਕਿਵੇਂ ਉਹ ਅ, ਅ, ਜੋ ਡੀ ਐਡਿਕਸ਼ਨ ਵਾਲੀ ਸਾਡੀ ਅ, ਸਰਕਾਰ ਦੀ ਇੱਕ ਮੁਹਿੰਮ ਹੈਗੀ, ਉਹਦੇ ਵਿੱਚ ਕਿਵੇਂ ਉਹ ਆਪਣਾ ਯੋਗਦਾਨ ਦੇ ਸਕਦੇ, ਕਿਵੇਂ ਅ, ਜੋ ਨਸ਼ੇ ਦੇ ਐਡਿਕਟਸ ਹੈ, ਜੇ ਜੋ ਨਸ਼ੇ ਦੇ ਆਦੀ ਹੋ ਚੁੱਕੇ, ਉਹਨਾਂ ਨੂੰ ਅਸੀਂ ਕਿਵੇਂ ਉਸ ਅ, ਦਲਦਲ ਤੋਂ ਬਾਹਰ ਕੱਢਣਾ ਹੈਗਾ ਔਰ ਕਿਵੇਂ ਅਸੀਂ ਉਹਨਾਂ ਨੂੰ ਸੁਸਾਇਟੀ ਦਾ ਵਾਪਸ ਇੱਕ ਹੈਲਦੀ ਪਾਰਟ ਬਣਾਉਣਾ ਹੈ, ਉਹਦੇ ਨਾਲ ਉਸ ਚੀਜ਼ ਦੇ ਉੱਪਰ ਵੀ ਸਾਡੇ ਡਿਸਕਸ਼ਨਸ ਹੋਏ। ਤੇ ਅੱਜ ਦੀ ਮੀਟਿੰਗ ਸਾਡੀ ਬਹੁਤ ਜ਼ਿਆਦਾ ਫਰੂਟਫੁਲ ਰਹੀ ਹੈ ਤੇ ਅੱਗੇ ਵੀ I think ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੋਰੀਜ਼ ਦੱਸਾਂਗੇ ਜਿੱਥੇ ਲੋਕੀ ਨਸ਼ਾ ਛੱਡ ਕੇ ਬਾਹਰ ਨਿਕਲੇ ਹੋਣ। ਤੇ ਉਹਦੇ ਨਾਲ ਨਾਲ ਫਾਈਨਲੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਪੁਲਿਸ ਫੁੱਲੀ ਡੈਡੀਕੇਟਿਡ ਹੈ ਔਰ ਤੁਸੀਂ ਵੀ ਸਾਨੂੰ ਦੱਸੋ। ਪੁਲ- ਅ, ਸ- ਅ, ਸ- ਪੰਜਾਬ ਪੁਲਿਸ ਨੇ ਬੀ- ਬੀਤੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ ਵੱਡੇ ਐਕਸ਼ਨਸ ਲਿੱਤੇ ਹੈ ਡਰੱਗ ਪੈਡਲਰਸ ਦੇ ਅਗੇਂਸਟ, ਤੇ ਉਹ ਵਾਲੇ ਸਾਡੇ ਐਕਸ਼ਨਸ ਹੋਰ ਵੀ ਅੱਗੇ ਵਧਣਗੇ ਤੇ ਅਸੀਂ ਹੋਰ ਡੈਡੀਕੇਸ਼ਨ ਦੇ ਨਾਲ ਪੰਜਾਬ ਨੂੰ ਡਰੱਗ ਫ੍ਰੀ ਸਟੇਟ ਬਣਾਉਣ 'ਚ ਕਾਮਯਾਬ ਹੋਵਾਂਗੇ।
ਮੈਮ, ਜਿਹੜੇ ਡਰੱਗਸ ਵੇਚਦੇ ਨੇ, ਸਮਗਲਿੰਗ ਕਰਦੇ ਨੇ ਜਾਂ ਕਰ ਨਸ਼ਾ ਕਰਦੇ ਨੇ ਮੋਟੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸੇਲ ਕਰਦੇ ਨੇ?
ਉਹਨਾਂ ਨੂੰ ਜੀ ਆਹੀ ਮੈਸੇਜ ਹੈਗਾ ਕਿ ਪੁਲਿਸ ਨੇ ਛੱਡਣਾ ਨਹੀਂ ਉਹਨਾਂ ਨੂੰ, ਤੇ ਪੁਲਿਸ ਨੇ ਇਨਫੈਕਟ ਪੂਰੀ ਸਰਕਾਰ ਨੇ ਪੂਰਾ ਦਾ ਪੂਰਾ ਇੱਕ ਪਲਾਨ ਬਣਾ ਲਿਆ ਹੈਗਾ। ਅ, ਪਹਿਲਾਂ ਸ- ਅ, ਪ- ਪੁਲਿਸ ਸਿਰਫ ਇੱਕ ਐਨਫੋਰਸਮੈਂਟ ਏਜੰਸੀ ਹੋਣ ਕਾਰਨ ਪੁਲਿਸ ਇੱਕ ਖਾਲੀ ਐਨਫੋਰਸਮੈਂਟ ਵਾਲੇ ਪੱਖੋਂ ਜ਼ਿਆਦਾ ਕੰਮ ਕਰ ਪਾਉਂਦੀ ਸੀਗੀ। ਹੁਣ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਕੇ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਇਕੱਠਾ ਕਰਕੇ ਇੱਕ ਟੀਮ ਵਾਂਗੂ ਕੰਮ ਕਰਨ ਦੇ ਲਈ ਉਹਨਾਂ ਨੂੰ ਨਿਰਦੇਸ਼ ਦਿੱਤੇ ਅ, ਨ- ਉਹਨਾਂ ਨੇ ਨਿਰਦੇਸ਼ ਦਿੱਤੇ ਹੈ। ਤੇ ਉਹਦੇ ਅੰਡਰ ਹੀ ਸਾਡਾ ਸਿਵਲ ਡਿਪਾਰਟਮੈਂਟ ਦੇ ਨਾਲ ਇੱਕ ਕ- ਸਾਂਝੀ ਮੁਹਿੰਮ ਹੈਗੀ। ਉਹਦੇ ਅੰਡਰ ਜੋ ਵੀ ਲੀਗਲ ਕਾਰਵਾਈਆਂ ਹੈ, ਅਸੀਂ ਸਾਂਝੇ ਤੌਰ 'ਤੇ ਲੈ ਕੇ ਆਪ ਕ- ਜੋ ਡਰੱਗਸ ਦੀ ਕਮਰ ਨੂੰ ਅਸੀਂ ਤੋੜਨਾ ਇਸ ਬਾਰੇ ਤੇ ਬਿਲਕੁਲ ਇਹਨੂੰ ਉੱਠਣ ਨਹੀਂ ਦੇਣਾ ਹੈ। ਤਾਂ ਉਹੀ ਸਾਡਾ ਉਹਨਾਂ ਦੇ ਲਈ ਮੈਸੇਜ ਹੈਗਾ ਕਿ ਅਗਰ ਤੁਸੀਂ ਡਰੱਗ ਦਾ ਕੰਮ ਕਰਦੇ ਹੋ, ਤਸਕਰੀ ਕਰਦੇ ਹੋ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਖਰਾਬ ਕਰਦੇ ਹੋ, ਯੂਥ ਨੂੰ ਖਰਾਬ ਕਰਦੇ ਹੋ, ਤੇ ਜਾਂ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ, ਕਿਉਂ- ਕਿਉਂਕਿ ਅਸੀਂ ਤਾਂ ਤੁਹਾਨੂੰ ਨਹੀਂ ਛੱਡਣਾ ਅਗਰ ਤੁਸੀਂ ਸਰ- ਅ, ਪੰਜਾਬ ਦੇ ਵਿੱਚ ਅ, ਨਸ਼ੇ ਨੂੰ ਵੇਚੋਗੇ।
ਮੈਡਮ, ਪੰਜਾਬ ਪੁਲਿਸ
ਲੋਕ ਡਰਦੇ ਆ ਵੀ ਕੋਈ ਜਿਵੇਂ ਅਸੀਂ ਦੱਸਤਾ ਤਾਂ ਪੁਲਿਸ ਅੱਗੇ ਨਾ- ਉਹਨਾਂ ਨੂੰ ਤਸਕਰਾਂ ਨੂੰ ਨਾ ਦੱਸ ਦੇਵੇ ਨਾ, ਉਹਨਾਂ ਦਾ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਹਾਂ ਜੀ, ਜਿਵੇਂ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਮੈਨੂੰ ਪ- ਬੀਤੇ ਕੁਝ ਦਿਨਾਂ ਦੇ ਵਿੱਚ ਬਹੁਤ ਸਾਰੇ ਮੈਸੇਜੇਸ ਉੱਦਾਂ ਹੀ ਆ ਚੁੱਕੇ, ਤੋ ਅਸੀਂ ਉਹਨਾਂ ਦੇ ਨਾਂ ਵਗੈਰਾ ਕਿੱਥੇ ਨਹੀਂ ਦੱਸਦੇ। ਅਸੀਂ ਆਪਣਾ ਉਹਨਾਂ ਦੇ ਜੋ ਵੀ ਸਾਡੇ ਕੋਲ ਇਨਪੁਟਸ ਆਏ, ਉਹਨਾਂ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਲਿਸਟਿੰਗ ਕਰ ਰਹੇ ਹਾਂ। ਅ, ਸਾਡੀ ਪੁਰਾਣੀ ਵੀ ਲਿਸਟ ਬਣੀ ਹੋਈ, ਰੋਜ਼ ਅਸੀਂ ਫਰੈਸ਼ ਲਿਸਟ ਵੀ ਬਣਾ ਰਹੇ ਹਾਂ। ਤੋ ਜਿਹੜੇ ਵੀ ਬੰਦੇ ਨੇ ਦੱਸਣਾ ਹੈ ਸਾਨੂੰ, ਉਹ ਦੱਸ ਦੇ। ਦੂਜਾ ਹੈਗਾ ਕਿ ਅਨੋਨਿਮਸ ਤਰੀਕੇ ਨਾਲ ਵੀ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ। ਤੀਜੀ ਚੀਜ਼ ਹੈਗੀ, ਪੰਜਾਬ ਪੁਲਿਸ ਵੱਲੋਂ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟਿਪਲਾਈਨ ਹੈਗੀ, ਉਹਦਾ ਨੰਬਰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ। ਇੱਕ ਸੌ ਬਾਰਾਂ ਦੀ ਸਾਡੀ ਜੋ ਹੈਲਪਲਾਈਨ ਹੈ, ਉੱਥੇ ਸਾਡੇ ਨਾਲ ਸ਼ੇਅਰ ਕਰ ਦੇਣ ਤੇ ਸਾਨੂੰ ਡਾਇਰੈਕਟਲੀ ਵੀ ਅਪਰੋਚ ਕਰ ਸਕਦੇ ਹਨ, ਤੇ ਅਸੀਂ ਅ, ਉਹਨਾਂ ਦਾ ਕੋਈ ਅ, ਅ, ਉਹਨਾਂ ਦੀ ਆਇਡੈਂਟੀਟੀ ਨੂੰ ਰਿਵੀਲ ਨਹੀਂ ਕਰਦੇ। ਅਸੀਂ ਸਿਰਫ ਇਨਫੋਰਮੇਸ਼ਨ ਚਾਹੁੰਦੇ ਹਾਂ, ਅਸੀਂ ਆਇਡੈਂਟੀਟੀ ਆਫ ਇਨਫੋਰਮੈਂਟ ਕਦੇ ਨਹੀਂ ਦੱਸਦੇ। ਤੇ ਲੋਕੀ ਵੱਧ ਚੜ੍ਹ ਕੇ ਸਾਨੂੰ ਦੱਸਣ, ਆਪਣੇ ਆਪਣੇ ਏਰੀਆ ਨੂੰ ਸਾਫ਼ ਕਰਨ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਮੈਂ ਅੱਜ ਸਾਰੇ ਪਿੰਡਾਂ ਦੇ ਲੋਕਾਂ ਨੂੰ ਵੀ ਆਹੀ ਦੱਸ ਕੇ ਆਈ ਕਿ ਰਿਸਪੌਂਸਿਬਿਲਿਟੀ ਉਹਨਾਂ ਦੀ ਵੀ ਹੈ, ਉਹ ਸਾਨੂੰ ਦੱਸਣ। ਖਾਲੀ ਪੁਲਿਸ ਨਹੀਂ ਕਰ ਪਾਏਗੀ ਕਿਉਂਕਿ ਪੁਲਿਸ ਦਾ ਨੰਬਰ ਘੱਟ ਹੈ, ਲੋਕਾਂ ਦਾ ਜ਼ਿਆਦਾ, ਤਾਂ ਲੋਕੀ ਸਾਡੇ ਅੱਖ ਤੇ ਕੰਨ ਬਣ ਸਕਦੇ ਤੇ ਲੋਕੀ ਹੀ ਸਾਨੂੰ ਦੱਸਣਗੇ ਤਾਂ ਹੀ ਇੱਕ ਐਜ਼ ਜੋ ਲੋਕੀ ਉਹ ਸਾਡੇ ਫੋਰਸ ਮਲਟੀਪਲਾਇਰ ਵਾਂਗੂ ਕੰਮ ਕਰੇਂਗੇ ਔਰ ਪੁਲਿਸ ਦੇ ਜਿੱਥੇ ਪੰਜ ਸੌ ਨੰਬਰ ਹੈ, ਉੱਥੇ ਉਹ ਉਹੀ ਪੁਲਿਸ ਲੱਖਾਂ ਵਾਂਗੂ ਕੰਮ ਕਰ ਸਕਦੀ ਹੈ ਅਗਰ ਲੋਕੀ ਸਾਡੀ ਮਦਦ ਕਰੇਂਗੇ ਤਾਂ।
ਮੈਡਮ, ਕੋਈ ਐਸਾ ਨੰਬਰ ਜਿਹੜਾ ਮਤਲਬ ਪਬਲਿਕ ਆਮ ਤੁਹਾਡੇ ਨਾਲ ਅਟੈਚਮੈਂਟ ਕਰ ਸਕੇ, ਜੇ ਕੋਈ ਨਸ਼ਾ ਬੰਦਾ ਕੋਈ ਐਸਾ?
ਜੀ, ਮੇਰਾ ਮੇਰਾ ਤਾਂ ਨੰਬਰ ਸਾਰਿਆਂ ਦੇ ਕੋਲ ਹੀ ਹੈਗਾ, ਜਿਹੜਾ ਬੰਦਾ ਲੈਣਾ ਚਾਹੁੰਦਾ ਹੈ, ਤੇ ਬਾਕੀ ਜੋ ਸਾਡੇ ਟਿਪ ਲਾਈਨਸ ਹੈ ਉਹ ਸਾ- ਅ, ਅਸੀਂ ਵੀ ਤੁਹਾਡੇ ਨਾਲ ਹੁਣ ਸ਼ੇਅਰ ਕਰ ਦੇਂਗੇ ਤੇ ਤੁਸੀਂ ਆਪਣੇ ਮੀਡੀਅਮ ਤੇ ਰਾਹੀਂ ਉਹਨੂੰ ਹੋਰ ਜ਼ਿਆਦਾ ਅੱਗੇ ਵਧਾ ਦਿਓ।
ਇੱਕ ਹੈਲਪਲਾਈਨ ਨੰਬਰ
ਤੇ ਸਭ ਤੋਂ ਜ਼ਿਆਦਾ ਸੌਖਾ ਨੰਬਰ ਜੋ ਉਹ ਇੱਕ ਸੌ ਬਾਰਾਂ ਦਾ ਹੈਗਾ, ਉਹ ਤਾਂ ਯਾਦ ਕਰਨ ਦੀ ਵੀ ਲੋੜ ਨਹੀਂ ਹੈਗੀ। ਕੋਈ ਵੀ ਪਰਸਨ ਉਹਦੇ ਉੱਪਰ ਕਾਲ ਕਰਕੇ ਸਾਨੂੰ ਕੁਝ ਵੀ ਦੱਸ ਸਕਦਾ ਹੈਗਾ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ।
ਮੈਡਮ, ਜਿਵੇਂ ਤੁਸੀਂ ਸਰਚ ਅਭਿਆਨ ਸ਼ੁਰੂ ਕੀਤਾ ਹੋਇਆ ਸੀ ਖੰਨੇ ਦੇ ਵਿੱਚ, ਕੋਈ ਐਸੇ ਲੱਭੇ ਤੁਹਾਨੂੰ ਵੀ ਜਿਹੜੇ ਏਰੀਏ ਐਸੇ ਜਿੱਥੇ ਕੋਈ ਨਸ਼ਾ ਜ਼ਿਆਦਾ ਚੱਲਦਾ?
ਜਿਵੇਂ ਕਿਵੇਂ ਪ-